ਹਾਂਜੀ ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ। ਫਾਈਨਲੀ daaku ਤਿੰਨ ਸੌ ਸੱਤ ਨੇ ਆਪਣੇ ਨਵ ਜੰਮੇ ਪੁੱਤਰ ਦਾ Face Reveal ਕਰ ਦਿੱਤਾ ਹੈ। ਜੀ ਹਾਂ, ਤੁਸੀਂ ਸਕਰੀਨ ਉੱਪਰ ਉਹਨਾਂ ਦੇ ਨਵ ਜੰਮੇ ਪੁੱਤਰ ਦੀਆਂ ਤਸਵੀਰਾਂ ਵੇਖ ਸਕਦੇ ਹੋ, ਕਿੰਨਾ ਖੂਬਸੂਰਤ ਲੱਗ ਰਿਹਾ ਹੈ ਬੇਬੀ। ਉਹਨਾਂ ਦੇ ਚਾਹਣ ਵਾਲੇ ਫੈਨਸ ਦੀਆਂ ਅੱਖਾਂ ਤਰਸ ਰਹੀਆਂ ਸੀ ਕਿ ਉਹ ਜਲਦ ਤੋਂ ਜਲਦ ਉਹਨਾਂ ਦੇ ਬੇਬੀ ਦਾ ਫੇਸ ਵੇਖਣ। ਸੋ ਬਹੁਤ ਹੀ ਕਿਊਟ ਬੇਬੀ ਹੈ। daaku ਵੀਰ ਨੇ ਕੈਪਸ਼ਨ ਦੇ ਵਿੱਚ ਲਿਖਿਆ, ਡਾਕੂਆਂ ਦਾ ਮੁੰਡਾ। ਉਹਨਾਂ ਨੂੰ ਚਾਹਣ ਵਾਲੇ ਵੀ ਕਮੈਂਟ ਬਾਕਸਾਂ ਦੇ ਵਿੱਚ ਕਹਿ ਰਹੇ ਨੇ, ਆ ਗਿਆ ਹੈ ਡਾਕੂਆਂ ਦਾ ਮੁੰਡਾ। ਸੋ daku family ਜੀ ਨੂੰ ਬਹੁਤ ਬਹੁਤ ਵਧਾਈਆਂ ਜੀ, ਉਹਨਾਂ ਦੇ ਘਰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਹੈ। daaku ਵੀਰ ਇੱਕ ਬਹੁਤ ਹੀ ਮਿਹਨਤੀ ਇਨਸਾਨ ਹੈ। ਗਰੀਬ ਘਰ ਚੋਂ ਉੱਠ ਕੇ ਅੱਜ ਮੁੰਡੇ ਨੇ ਨਾਮ ਬਣਾਇਆ ਹੈ ਆਪਣਾ ਦੁਨੀਆ ਤੇ। ਅੱਜ ਉਹਨਾਂ ਨੂੰ ਚਾਹਣ ਵਾਲੇ ਉਹਨਾਂ ਦੀਆਂ ਵੀਡੀਓ ਦੀ ਉਡੀਕ ਕਰਦੇ ਨੇ। ਤੁਹਾਨੂੰ ਪਤਾ ਹੀ ਹੈ ਕਿ ਇਹ ਤਿੱਕੜੀ ਅਕਸਰ ਹੀ ਫਨੀਜ਼ ਵੀਡੀਓ ਪਾਉਂਦੇ ਨੇ ਸੋਸ਼ਲ ਮੀਡੀਆ ਤੇ, ਜਿੱਥੇ ਕਿ ਲੋਕਾਂ ਵੱਲੋਂ ਰੱਜਵਾਂ ਪਿਆਰ ਮਿਲਦਾ ਹੈ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਇੱਕ ਵਾਰੀ ਕੰਗ੍ਰੈਚੁਲੇਸ਼ਨ ਜ਼ਰੂਰ ਲਿਖਣਾ ਅਤੇ ਦੱਸਣਾ ਕਿ ਤੁਹਾਨੂੰ ਬੇਬੀ ਕਿੱਦਾਂ ਦਾ ਲੱਗਿਆ। ਆਪਾਂ ਫਿਰ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਦੇ ਨਾਲ।